ਜੇਕਰ ਤੁਸੀਂ ਵੀ ਕਰਦੇ ਹੋ ਆਪਣੀਆਂ ਆਈਡੀ ਸੋਸ਼ਲ ਮੀਡੀਆ ਤੇ ਕਾਨੂੰਨ ਦੀ ਉਲੰਘਣਾ ਜਾਂ ਫਿਰ ਫੈਲਾ ਰਹੇ ਹੋ ਅਸ਼ਲੀਲਤਾ, ਤੇ ਹੋ ਜਾਓ ਸਾਵਧਾਨ, ਤੁਹਾਡੀਆਂ ਵੀ ਆਈਡੀਆਂ ਹੋ ਸਕਦੀਆਂ ਹਨ ਬੰਦ। ਦੱਸ ਦਈਏ ਕਿ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸੈਂਟਰ ਸਰਕਾਰ ਦੇ ਵੱਲੋਂ ਉਹਨਾਂ ਸੋਸ਼ਲ ਮੀਡੀਆ ਐਪ ਆਈਡੀ ਤੇ ਕੈਂਚੀ ਚਲਾ ਦਿੱਤੀ ਗਈ ਹੈ ਜਿਨ੍ਹਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ ਹੈ, ਅਸ਼ਲੀਲਤਾ ਫੈਲਾਈ ਹੈ। ਲਗਾਤਾਰ ਉਹਨਾਂ ਨੂੰ ਸਾਵਧਾਨ ਹੋਣ ਦਾ ਵੀ ਕਿਹਾ ਗਿਆ, ਪਰ ਉਹਨਾਂ ਦੇ ਵੱਲੋਂ ਇਸ ਨੂੰ ਨਹੀਂ ਸਮਝਿਆ ਗਿਆ, ਉਲੰਘਣਾ ਕੀਤੀ ਗਈ ਤਾਂ ਸਰਕਾਰ ਦੇ ਵੱਲੋਂ ਜਿਹੜੀਆਂ ਆਈਡੀਆਂ ਨੇ ਬੰਦ ਹੋ ਗਈਆਂ ਨੇ। ਜੇਕਰ ਤੁਸੀਂ ਵੀ ਕਾਨੂੰਨ ਦੀ ਉਲੰਘਣਾ ਕਰਦੇ ਹੋ ਤਾਂ ਤੁਹਾਨੂੰ ਸਮਝਣ ਦੀ ਲੋੜ ਹੈ, ਕਿਉਂਕਿ ਕੰਟੈਂਟ ਦੀ ਵਾਰਨਿੰਗ ਜਿਹੜੀ ਆ ਸੋਸ਼ਲ ਮੀਡੀਆ ਤੇ ਆ ਜਾਂਦੀ ਹੈ ਹਰ ਕਿਸੇ ਜਗ੍ਹਾ ਤੇ, ਪਰ ਫਿਰ ਵੀ ਤੁਸੀਂ ਉਸ ਵਾਰਨਿੰਗ ਦੇ ਉਲਟ ਚੱਲਦੇ ਹੋ ਤਾਂ ਤੁਹਾਡਾ ਵੀ ਅਕਾਊਂਟ ਜਿਹੜਾ ਹੈ ਬੰਦ ਹੋ ਸਕਦਾ ਹੈ। ਦੱਸ ਦਈਏ ਕਿ 18 OTT platform ਸਣੇ 19 ਵੈਬਸਾਈਟਾਂ ਜਿਹੜੀਆਂ ਬੈਨ ਕਰ ਦਿੱਤੀਆਂ ਗਈਆਂ ਨੇ, 12 ਐਪਸ ਬੰਦ ਕਰ ਦਿੱਤੇ ਗਏ ਨੇ, 57 ਫੇਸਬੁੱਕ ਆਈਡੀਆਂ ਬੰਦ ਕਰ ਦਿੱਤੀਆਂ ਗਈਆਂ ਨੇ, instagram ਖਾਤੇ ਵੀ ਜਿਹੜੇ ਨੇ ਬੰਦ ਕੀਤੇ ਗਏ ਨੇ। ਇੰਨਾ ਹੀ ਨਹੀਂ ਬਲਕਿ 12 YouTube channel ਵੀ ਬੰਦ ਕੀਤੇ ਗਏ ਨੇ ਜਿਹੜੇ ਗਲਤ ਕੰਟੈਂਟ ਪਾ ਰਹੇ ਨੇ। ਤਾਂ ਜੇਕਰ ਹੁਣ ਤੁਸੀਂ ਵੀ ਕੋਈ ਗਲਤ ਕੰਟੈਂਟ ਪਾਉਂਦੇ ਹੋ ਤਾਂ ਤੁਹਾਡੀ ਵੀ ਕੋਈ ਖੈਰ ਨਹੀਂ, ਕਿਉਂਕਿ ਹੁਣ kendra sarkar ਦੇ ਵੱਲੋਂ ਕਿ ਜਿਹੜੀ ਵੈਬਸਾਈਟਸ ਤੇ ਨੇ ਉਹ ਕਾਫੀ ਬੈਨ ਕਰ ਦਿੱਤੀਆਂ ਗਈਆਂ ਨੇ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।